ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਮਹਿਮਾ ਸਾਂਝੀ ਕਰਨ ਲੱਗਾ। ਬਹੁਤ ਦਿਨਾਂ ਬਾਅਦ ਸਟੋਰੀ ਪਾਉਣ ਲੱਗੇ ਆਂ। ਵੀਰ ਦਾ ਫੋਨ ਆਇਆ ਮੈਨੂੰ ਇੰਗਲੈਂਡ ਤੋਂ ਤੇ ਵੀਰ ਦਾ ਨਾਮ ਹੈਗਾ ਮਨਦੀਪ ਸਿੰਘ ਚਾਹਲ, ਬਜ਼ੁਰਗਵਾਲ ਪਿੰਡ ਆ ਵੀਰ ਦਾ ਤੇ ਛੋਟੇ ਘੁੰਮਣਾ ਦੇ ਕੋਲ ਗੁਰਦਾਸਪੁਰ ਵਿੱਚ ਵੀਰ ਦਾ ਉੱਥੇ ਘੁੰਮਣਾ ਦੇ ਲਾਗੇ ਪਿੰਡ ਆ। ਵੀਰ ਨੇ ਸਟੋਰੀ ਦੱਸੀ ਆਪਣੀ, ਗੱਲ ਇਹ ਵੀ ਸੁਣਨ ਵਾਲੀ ਆ। ਵੀਰ ਕਹਿੰਦਾ ਇਦਾਂ ਵੀ ਮੈਂ ਪਹਿਲਾਂ ਕੈਨੇਡਾ ਦਾ ਵੀਜ਼ਾ ਲਾਇਆ 10-12 ਸਾਲ ਪਹਿਲਾਂ, ਉਹਦੇ ਵਿੱਚ ਰਿਫਿਊਜ਼ਲਾਂ ਲੱਗ ਗਈਆਂ। ਇੰਗਲੈਂਡ ਦਾ ਲਾਇਆ, ਉਹਦੇ ਵਿੱਚ ਰਿਫਿਊਜ਼ਲਾਂ ਲੱਗ ਗਈਆਂ। ਫਿਰ ਕਹਿੰਦਾ ਚੁਪਹਿਰਾ ਸਾਹਿਬ ਦੀ ਵੀਡੀਓ ਮੇਰੇ ਸਾਹਮਣੇ ਆਈ ਤੇ ਮੈਂ ਮਨ ਵਿੱਚ ਧਾਰਿਆ ਵੀ ਮੈਂ 11 ਚੁਪਹਿਰਾ ਸਾਹਿਬ ਕਰਾਂ ਤੇ ਬਾਬਾ ਜੀ ਮੈਨੂੰ ਕਿਸੇ ਬੰਨੇ ਕੰਢੇ ਲਾ ਦਿਓ। ਤੇ ਵੀਰ ਕਹਿੰਦਾ ਮੈਂ ਉਧਰੋਂ ਦੁਬਾਰਾ ਅਪਲਾਈ ਕਰ ਦਿੱਤਾ ਤੇ ਉਧਰੋਂ ਮੈਂ ਚੁਪਹਿਰਾ ਸਾਹਿਬ ਸ਼ੁਰੂ ਕਰਤੇ। ਵੀਰ ਕਹਿੰਦਾ ਮੇਰਾ ਪੰਜਵਾਂ ਚੁਪਹਿਰਾ ਸਾਹਿਬ ਸੀ ਤੇ ਜਦੋਂ ਮੇਰਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ। ਵੀਰ ਹੁਣ ਇਸ ਵੇਲੇ ਇੰਗਲੈਂਡ 'ਚ ਆ। ਗੱਲ ਤਾਂ ਹੁਣ ਸੁਣਨ ਵਾਲੀ ਆ, ਸਟੋਰੀ ਵਿੱਚ ਜਿਹੜੀ ਮੇਨ ਗੱਲ ਆ ਉਹ ਹੁਣ ਆਉਣੀ ਆ। ਵੀਰ ਕਹਿੰਦਾ ਮੇਰੇ ਤੋਂ ਜਿੱਦਾਂ ਇੱਧਰ ਰਿਵਾਲਵਰ ਹੁੰਦਾ ਸੀ ਤੇ ਜਦੋਂ ਮੈਂ ਰਿਵਾਲਵਰ ਲਿਆ ਸੀ, ਉਹ ਟਰਾਈ ਲੈਣ ਲਈ ਮੈਂ ਜਿੱਦਾਂ ਇੱਕ ਗੋਲੀ ਚਲਾਈ ਸੀਗੀ ਤੇ ਉਹਦਾ ਕੈਪ ਮੇਰੇ ਕੋਲ ਸੀ, ਖੋਲ ਮੇਰੇ ਕੋਲ ਸੀ। ਵੀਰ ਕਹਿੰਦਾ ਉਹ ਹੈਂਡ ਬੈਗ ਦੇ ਵਿੱਚ ਹੀ ਸੀ ਤੇ ਕਹਿੰਦਾ ਜਦੋਂ ਮੈਂ ਜਿੱਦਾਂ ਏਅਰਪੋਰਟ ਤੇ ਚੱਲਾਂ ਤਾਂ ਆਪਣੇ ਇੱਧਰੋਂ ਪਿਤਾ ਜੀ ਨੂੰ ਕਹਿ ਦਿੱਤਾ ਵੀ ਤੁਸੀਂ ਓਨਾ ਚਿਰ ਬਾਬੇ ਸ਼ਹੀਦੀ ਰਹਿਣਾ ਜਿੰਨਾ ਚਿਰ ਮੈਂ ਉੱਥੇ ਪਹੁੰਚਦਾ ਨਹੀਂ ਹੈਗਾ, ਤੇ ਉੱਥੇ ਕਹਿੰਦਾ ਵੀ ਬਾਣੀ ਪੜ੍ਹਨੀ ਆ ਤੁਸੀਂ। ਤੇ ਵੀਰ ਕਹਿੰਦਾ ਇੱਧਰੋਂ ਮੈਂ ਵੀ ਜਿੱਦਾਂ ਬਾਣੀ ਪੜ੍ਹਨ ਲੱਗ ਪਿਆ ਨਾਲ ਨਾਲ ਜਾਂਦੇ ਜਾਂਦੇ। ਤੇ ਵੀਰ ਕਹਿੰਦਾ ਹੋਇਆ ਇਦਾਂ ਵੀ ਸਕੈਨਰ ਜਦੋਂ ਹੋਇਆ ਉੱਤੇ ਨਾ, ਮੇਰੇ ਜਿਹੜੇ ਹੈਂਡ ਬੈਗ ਵਿੱਚ ਉਹ ਖੋਲ ਸੀ, ਉਹ ਆਇਆ ਹੀ ਨਹੀਂ, ਉਹ ਸਕੈਨਰ ਵਿੱਚ ਖੋਲ ਹੀ ਨਹੀਂ ਆਇਆ। ਤੇ ਵੀਰ ਕਹਿੰਦਾ ਜਦੋਂ ਉਦੋਂ ਬਾਅਦ ਚ ਹੈਂਡ ਬੈਗ ਨੂੰ ਨਾ ਜਦੋਂ ਆਪਾਂ ਇਦਾਂ ਬੰਨ੍ਹਿਆ ਹੁੰਦਾ, ਜਦੋਂ ਜਹਾਜ਼ 'ਚ ਚੜ੍ਹਨ ਲੱਗੀਦਾ ਉਦੋਂ ਵੀ ਚੈਕਿੰਗ ਕਰਦੇ ਆ। ਕਹਿੰਦਾ ਜਦੋਂ ਉਸ ਬੰਦੇ ਨੇ ਉਦੋਂ ਚੈਕਿੰਗ ਕੀਤੀ, ਮੈਨੂੰ ਵੀ ਨਹੀਂ ਪਤਾ ਵਿੱਚ ਖੋਲ ਆ, ਤੇ ਕਹਿੰਦਾ ਉਹ ਖੋਲ ਗੋਲੀ ਦਾ ਉਹਦੇ ਹੱਥ 'ਚ ਆ ਗਿਆ। ਤੇ ਵੀਰ ਕਹਿੰਦਾ ਵੀ ਉਹਨਾਂ ਨੇ ਕਹਿੰਦਾ ਮੈਨੂੰ ਲੈ ਗਏ ਸਾਈਡ ਤੇ, ਕਹਿੰਦੇ ਤੇਰਾ ਮਕਸਦ ਕੀ ਆ ਇਹ ਗੋਲੀ ਲਿਜਾਣ ਦਾ? ਮੈਂ ਉਹਨਾਂ ਨੂੰ ਦੱਸਿਆ ਵੀ ਇਹ ਚਾਂਸ ਲਈ ਆ ਗਈ ਆ। ਕਹਿੰਦੇ ਤੂੰ ਇਹ ਕਦੋਂ ਚਲਾਈ ਸੀ? ਵੀ ਇਦਾਂ ਉਹਨੇ ਸਾਰਾ ਕੁਝ ਦੱਸ ਦਿੱਤਾ ਉਹਨਾਂ ਨੂੰ। ਵੀਰ ਕਹਿੰਦਾ ਮੈਂ ਉਧਰੋਂ ਗੁਰੂ ਰਾਮਦਾਸ ਮਹਾਰਾਜ ਦਾ, ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ, ਬਾਬਾ ਜੀ ਤੁਸੀਂ ਮਤਲਬ ਕਿਰਪਾ ਕਰੋ। ਤੇ ਕਹਿੰਦਾ ਉਹ ਵੀ ਹੈਰਾਨ ਸੀ ਵੀ ਇਹ ਸਕੈਨਰ ਵਿੱਚ ਕਾਹਤੇ ਨਹੀਂ ਆਇਆ ਵੀ ਜਿਹੜਾ ਖੋਲ ਸੀ। ਵੀਰ ਕਹਿੰਦਾ ਵੀ ਚਲੋ ਜਿਹੜੀਆਂ ਇੱਧਰ ਜੰਜੀਰੀਆਂ ਪਈਆਂ ਸੀ ਨਾ, ਤੇ ਬਾਬਾ ਜੀ ਨੇ ਸਾਰੀਆਂ ਜੰਜੀਰੀਆਂ ਜਦੋਂ ਮੈਂ ਚੁਪਹਿਰਾ ਸਾਹਿਬ ਕਰਨ ਲੱਗਾ ਉਦੋਂ ਤੋੜ ਦਿੱਤੀਆਂ, ਇੱਕ ਜੰਜੀਰੀ ਰਹਿ ਗਈ ਸੀ। ਤੇ ਵੀਰ ਕਹਿੰਦਾ ਉਹ ਉਦੋਂ ਤੋੜੀ ਜਹਾਜ਼ ਵਿੱਚ। ਵੀਰ ਕਹਿੰਦਾ ਵੀ ਮੈਂ ਜਿੱਦਾਂ 10 ਕੁ ਮਿੰਟ ਰਹਿੰਦੇ ਸੀ ਜਹਾਜ਼ ਚੱਲਣ ਨੂੰ ਤੇ ਉਹਨਾਂ ਨੇ ਜਿੱਦਾਂ ਜਿਹੜਾ ਉਹਨਾਂ ਨੇ ਮੇਨ ਬੰਦਾ ਸੱਦ ਲਿਆ, ਉਹ ਬੰਦੇ ਨੇ ਉਹਨਾਂ ਨੂੰ ਕਿਹਾ ਵੀ ਹਜੇ ਜਹਾਜ਼ ਰੋਕ ਲਓ, ਮੈਂ ਇਹਦੇ ਨਾਲ ਗੱਲਬਾਤ ਕਰਨੀ ਆ। ਤੇ ਕਹਿੰਦਾ ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾਈ ਵੀ ਇਦਾਂ ਇਦਾਂ ਕਰਕੇ ਤੇ ਮੇਰੇ ਤੋਂ ਇਹ ਤਾਂ ਭੁਲੇਖੇ ਨਾਲ ਆ ਗਈ ਗੋਲੀ। ਤੇ ਦੇਖ ਲਓ ਵੀ ਵੀਰ ਕਹਿੰਦਾ ਵੀ ਜਦੋਂ ਮੈਂ ਨਾ 10 ਕੁ ਮਿੰਟ ਰਹਿੰਦੇ ਸੀਗੇ ਜਹਾਜ਼ ਨੂੰ ਜਦੋਂ ਰੁਕੇ ਨੂੰ ਹੋ ਗਿਆ ਸੀ ਤੇ 10 ਕੁ ਮਿੰਟ ਬਾਅਦ ਚੱਲਣਾ ਸੀ। ਵੀਰ ਕਹਿੰਦਾ ਜਦੋਂ ਮੈਂ, ਉਹਨਾਂ ਨੇ ਮੈਨੂੰ ਭੇਜ ਦਿੱਤਾ, ਪਤਾ ਨਹੀਂ ਉਹਨਾਂ ਦੇ ਕੀ ਮਨ ਮਿਹਰ ਪਈ ਆ ਮੇਰੇ ਨਾਲ ਗੱਲਬਾਤ ਕਰਨ ਤੋਂ ਬਾਅਦ। ਵੀਰ ਕਹਿੰਦਾ ਜਦੋਂ ਮੈਂ ਨਾ ਗੋਲੀ ਉਹਨਾਂ ਨੇ ਤੇ ਰੱਖ ਲਈ, ਜਦੋਂ ਮੈਂ ਜਹਾਜ਼ 'ਚ ਬੈਠਾ ਤੇ ਕਹਿੰਦਾ ਜਹਾਜ਼ ਦੀ ਬਾਰੀ ਬੰਦ ਹੋਈ ਆ ਤੇ ਜਹਾਜ਼ ਉਧਰੋਂ ਚੱਲ ਪਿਆ। ਤੇ ਕਹਿੰਦਾ ਉਹ ਅਖੀਰਲੀ ਜਿਹੜੀ ਜੰਜੀਰੀ ਮੇਰੇ ਜਿੱਦਾਂ ਸੀਗੀ, ਉਹ ਉਦਣ ਟੁੱਟੀ ਆ। ਤੇ ਵੀਰ ਕਹਿੰਦਾ ਮੈਂ ਜਿਨ੍ਹਾਂ ਨੂੰ ਵੀ ਇਹ ਗੱਲ ਦੱਸਦਾ ਨਾ, ਉਹਨਾਂ ਨੂੰ ਯਕੀਨ ਹੀ ਨਹੀਂ ਆਉਂਦਾ ਵੀ ਤੂੰ ਇੰਗਲੈਂਡ